ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਦੀਆਂ ਤਸਵੀਰਾਂ ਨੇ ਉਹ ਲੋਕਸਭਾ ਬਠਿੰਡਾ ਦੀਆਂ ਨੇ। ਇਸ ਟਾਈਮ ਹਲਕਾ ਲੰਬੀ ਦੇ ਵਿੱਚ ਹਾਂ, ਜਿੱਥੇ ਕਿ ਲਗਾਤਾਰ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਇੱਥੋਂ ਦੇ, ਜੋ ਲੰਬੀ ਤੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਰਹੇ ਨੇ। ਤਾਂ ਤਮਾਮ ਸਿਆਸੀ ਜਿਹੜੇ ਉਹ ਕਹੇ ਜਾਂਦੇ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਗੋਦ ਲਏ ਹੋਏ ਪਿੰਡ ਹੈ ਲੁਹਾਰਾ ਤੇ ਘੁਮਿਆਰਾ ਕਿਹਾ ਜਾਂਦਾ ਸੀਗਾ, ਤਾਂ ਤਮਾਮ ਉੱਥੋਂ ਦੇ ਜੋ ਸਾਬਕਾ ਸਰਕਾਰਾਂ ਸੀਗੀਆਂ ਉਹਨਾਂ ਨੇ ਨੌਕਰੀਆਂ ਵੀ ਦਿੱਤੀਆਂ ਤੇ ਹੁਣ ਮੌਕੇ ਦੀਆਂ ਸਰਕਾਰਾਂ ਦੇ ਵੀ ਜੋ ਕਿ ਬੱਚੇ ਆ ਉਹ ਨੌਕਰੀਆਂ ਦੇ ਵਿੱਚ ਲੱਗੇ ਆ। ਤਮਾਮ ਇੱਥੋਂ ਚਰਚਾ ਕਰਾਂਗੇ ਅੱਜ ਅ, ਲੋਕ ਸਭਾ ਚੋਣਾਂ ਨੂੰ ਲੈ ਕੇ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਕਹਿੰਦੇ ਜਿਹੜੀ ਜਿਹੜੀ ਸਿਆਸਤ ਹੁੰਦੀ ਆ ਉਹ ਲਗਾਤਾਰ ਉਹ ਇੱਕ ਪਿੰਡ ਦੀ ਸੱਥ ਤੋਂ ਸ਼ੁਰੂ ਹੁੰਦੀ ਹੈ। ਜਿਹੜੇ ਸੱਥਾਂ ਦੇ ਰਿਜ਼ਲਟ ਹੁੰਦੇ ਨੇ, ਸੱਥਾਂ ਦੀਆਂ ਚਰਚਾਵਾਂ ਹੁੰਦੀਆਂ, ਉਹੀ ਚੋਣਾਂ ਤੋਂ ਬਾਅਦ ਜਿਹੜੇ ਆ ਉਹ ਨਤੀਜੇ ਆਉਂਦੇ ਨੇ। ਤਾਂ ਤਮਾਮ ਉਹ ਚਰਚਾ ਵਾਸਤੇ ਅੱਜ ਗੱਲਬਾਤ ਕਰ ਰਹੇ ਹਾਂ ਪਿੰਡ ਲੁਹਾਰਾ ਦੇ ਵਿੱਚ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਦਾ ਜ਼ੋਰ ਜ਼ਿਆਦਾ?
ਜ਼ੋਰ ਜੀ ਇਸ ਟਾਈਮ ਤਾਂ ਅਜੇ ਤੱਕ ਦਾ ਚੁਕੰਨਾ ਮੁਕਾਬਲਾ ਦੱਸੀ ਜਾਂਦੇ ਚਾਰ ਕੋਨ।
ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਕਾਂਗਰਸ ਪਾਰਟੀ ਦਾ ਉਮੀਦਵਾਰ, ਕਾ- ਕਾਂਗਰਸ ਪਾਰਟੀ ਨਾਲ ਸਹਿਮਤ ਹਾਂ ਸ- ਹਾਂਜੀ।
ਅਹ ਕੀ ਕਾਂਗਰਸ ਪਾਰਟੀ ਨੇ ਕੀ ਕੰਮ ਕੀਤੇ ਹੈ, ਕਿਹੜੇ ਮੁੱਦੇ ਲੈ ਕੇ ਆਏ ਹੈ? ਪਰ ਬੀਜੇਪੀ ਵਾਲੇ ਕਹਿੰਦੇ ਅਸੀਂ ਰਾਮ ਮੰਦਿਰ ਲੈ ਕੇ ਆਏ ਹਾਂ, ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੇ ਸਿੱਖਿਆ ਲੈ ਕੇ ਆਏ ਆ, ਸਿਹਤ ਲੈ ਕੇ ਆਏ ਆ। ਤੁਸੀਂ ਕਿਹੜਾ ਮੁੱਦਾ ਦੇਖਦੇ?
ਮੈਂ ਮੁੱਦੇ ਮਾਦੇ ਦੀ ਕੋਈ ਗੱਲ ਨਹੀਂ ਕਰਨੀ, ਨਾ ਮੈਂ ਕੁਛ ਕਰਾਂ। ਮੈਂ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਜੀ ਨਾਲ ਆ, ਜਿੱਧਰ ਉਹ ਵੋਟ ਕਹਿਣਗੇ ਮੈਂ ਉੱਧਰ ਪਾਉਣੀ। ਠੀਕ।
ਤਾਂ ਤੁਸੀਂ ਵੀਰੇ ਕਿਹੜਾ ਅ, ਉਮੀਦਵਾਰ ਪਸੰਦ ਕਰਦੇ ਹੋ? ਉਮੀਦਵਾਰ ਅਕਾਲੀ ਦਲ ਵਿੱਚੋਂ ਵੀ ਹੈ, ਕਾਂਗਰਸ ਚੋਂ ਵੀ ਹੈ, ਆਪ ਚੋਂ ਵੀ ਹੈ, ਬੀਜੇਪੀ ਚੋਂ ਵੀ ਹੈ, ਕਿਹੜਾ ਉਮੀਦਵਾਰ ਪਸੰਦ?
ਮੈਂ ਜੀ ਗੁਰਮੀਤ ਸਿੰਘ ਖੁੱਡੀ।
ਹਾਂ, ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਹਜੇ ਕੀ ਕੰਮ ਕੀਤੇ ਪਿੰਡ 'ਚ, ਕੋਈ ਕੰਮ ਕੀਤੇ?
ਹਾਂਜੀ।
ਕੀ ਕੰਮ ਕੀਤੇ, ਕੰਮ ਕਰਾ
ਸਾਡੇ ਜੀ ਸੱਤਰ ਸਾਲ ਦਾ ਪਹਿਲਾਂ ਅਸੀਂ ਵੋਟਾਂ ਪਾਉਂਦੇ ਰਹੇ ਹਾਂ, ਅਕਾਲੀ ਦਲ ਨੂੰ ਪਾਈਆਂ, ਕਾਂਗਰਸ ਨੂੰ ਪਾਈਆਂ, ਸਾਰੀਆਂ ਪਾਰਟੀਆਂ ਦੇਖੀਆਂ। ਸਾਡਾ ਤਾਂ ਇੱਕ ਮੇਨ ਮੁੱਦਾ ਨਿਕਾਸੀ ਦਾ ਸੀਗਾ, ਜੋ ਸਾਰੇ ਪਿੰਡ ਦਾ ਪਾਣੀ ਨਿਕਾਸੀ ਦਾ ਆ ਕੇ ਵਾਟਰ ਹਾਊਸ ਦੇ ਫਿਰਨੀ ਫਿਰਨੀ ਆ ਕੇ ਸਾਡੇ ਵਾਟਰ ਹਾਊਸ ਦੇ ਵਿੱਚ ਮੀਂਹਾਂ ਦੇ ਟਾਈਮ ਪੈਂਦਾ ਸੀ। ਸਭ ਤੋਂ ਪਹਿਲਾ ਕੰਮ ਤਾਂ ਸਾਡਾ ਸਰਦਾਰ ਗੁਰਮੀਤ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਇਹ ਕੀਤਾ ਨਿਕਾਸੀ ਵਾਲਾ, ਜੋ ਨਿਕਾਸੀ ਦਾ ਪਾਣੀ ਅਸੀਂ ਛੱਪੜ ਦੇ ਵਿੱਚ ਸੁੱਟਿਆ, ਜੋ ਕਿ ਪਹਿਲਾਂ ਵਾਟਰ ਹਾਊਸ ਦੇ ਵਿੱਚ ਪੈਂਦਾ ਸੀ।
ਤੇ ਉਸ ਤੋਂ ਬਾਅਦ ਕੋਈ ਅ, ਪਿੰਡ ਦੇ ਵਿੱਚ ਕਹਿੰਦੇ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਪਹਿਲੇ ਇੱਕ ਸਾਲ ਦੇ ਵਿੱਚ ਦਿੱਤੀਆਂ, ਕੀ ਪਿੰਡ 'ਚ ਨੌਕਰੀਆਂ ਵੀ ਆਈਆਂ?
ਬਿਲਕੁਲ ਜੀ, ਸਾਡੇ ਪਿੰਡ ਦੀ ਗੱਲ ਕਰੀਏ ਤਾਂ ਚਾਰ ਬੱਚੇ, ਅ, ਪੰਜ ਬੱਚੇ, ਕੁੜੀਆਂ ਮੁੰਡੇ, ਤੇ ਬਿਨਾਂ ਕੋਈ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਸਰਦਾਰ ਗੁਰ ਅ, ਭਗਵੰਤ ਮਾਨ ਜੀ ਨੇ ਜੁਆਇਨ ਕਰਵਾਏ। ਤੁਸੀਂ ਪਿੰਡ ਵਿੱਚ ਪੁੱਛ ਸਕਦੇ ਹੋ, ਆਸੇ-ਪਾਸੇ ਪਿੰਡਾਂ 'ਚ ਪੁੱਛ ਸਕਦੇ ਹੋ ਕਿ ਨੌਕਰੀ ਤੇ ਪੈਸਾ ਲੱਗਿਆ ਜਾਂ ਨਹੀਂ ਲੱਗਿਆ ਗਿਆ। ਬਿਨਾਂ
ਨੌਕਰੀ ਤੇ ਪੈਸਾ ਲੱਗਿਆ ਕਿ ਨਹੀਂ ਲੱਗਿਆ? ਤੁਸੀਂ ਕਿਹੜੀ ਪਾਰਟੀ ਦੇਖਣਾ ਪਸੰਦ ਕਰੋ?
ਬਾਈ ਯਾਰ ਮੈਨੂੰ
ਬਾਪੂ, ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਅਕਾਲੀ ਦਲ।
ਅਕਾਲੀ ਦਲ। ਅਕਾਲੀ ਦਲ ਨੇ ਕੀ ਕੰਮ ਕੀਤੇ ਹੈ?
ਸਾਰੇ ਕੰਮਾਂ ਨੇ ਕੀਤਾ, ਵਾਟਰ ਸ਼ੁਰੂ ਚ ਬਣਾਈ ਉਹਨਾਂ ਨੇ, ਜੋ ਵੀ ਕੰਮ ਪਹਿਲਾਂ ਪਿੰਡ ਦਾ ਕੀਤਾ, ਨੌਕਰੀਆਂ ਬਹੁਤ ਦਿੱਤੀਆਂ ਸਾਡੇ ਪਿੰਡ 'ਚ। ਹੁਣ ਤਾਂ ਪੰਜ ਚਾਰ ਹੀ ਚੱਲਦੇ ਨੇ, ਘੱਟ ਤੋਂ ਘੱਟ ਦਸ ਹਜ਼ਾਰ ਸਾਲ ਲੱਗਦੇ ਨੇ ਇੱਥੇ। ਬਹੁਤ ਕੰਮ ਕੀਤੇ ਨੇ।
ਸਾਡੇ ਨਿੱਜੀ ਕੰਮ ਵੀ ਕਰਦੇ ਰਹੇ, ਜੇ ਟੈਂਟ ਟੈਂਟ ਦੀ ਲੋੜ ਹੈ, ਕਿਸੇ ਆਪਣੇ ਜਿੰਮ ਦੀ ਲੋੜ ਹੈ, ਜੋ ਵੀ ਚੀਜ਼ ਮੰਗੀ ਉਹ ਮਿਲਦੀ ਰਹੀ ਹੈ ਜੀ।
ਕਹਿੰਦੇ ਖੇਡਾਂ ਵਾਸਤੇ ਦਿੱਕਤ ਆਉਂਦੀ ਸੀ ਨੌਜਵਾਨਾਂ ਨੂੰ ਵੀ ਖੇਡਾਂ ਵੱਲ ਧਿਆਨ ਰੁਝਾਨ ਸੀਗਾ, ਪਰ ਹੁਣ ਖੇਡਾਂ ਦਾ ਗੁਦਾਨ ਹੈਗਾ ਖੇਡਾਂ ਖੇਡਣ ਵਾਸਤੇ?
ਹੈਗਾ ਜੀ, ਸਟੇਡੀਅਮ ਹੈਗਾ, ਪਹਿਲਾਂ ਮਿਲਦਾ ਰਿਹਾ, ਸਮਾਨ ਮਿਲਦਾ ਰਿਹਾ।
ਸਰ, ਕਿਹਨੂੰ ਕਿਹੜੀ ਪਾਰਟੀ ਨੂੰ ਦੇਖਣਾ ਪਸੰਦ ਕਰੋਗੇ? ਲੋਕ ਸਭਾ ਚੋਣਾਂ ਸਿਰ ਤੇ ਨੇ, ਕਿਹੜੀ ਪਾਰਟੀ ਜ਼ਿਆਦਾ ਜ਼ੋਰਦਾਰ ਮੰਨੀ ਨੇ, ਕਿਹੜੇ ਮੁੱਦੇ ਅਹਿਮ ਮੰਨੇ ਜਾ ਰਹੇ?
ਮੁੱਦਿਆਂ ਬਾਰੇ ਜੀ ਮੈਨੂੰ ਕੋਈ ਪਤਾ ਨਹੀਂ, ਪਰ ਮੈਂ ਆਮ ਪਾਰਟੀ ਵੱਲ। ਠੀਕ ਹੈ।
ਆਮ ਪਾਰਟੀ ਨੇ ਕੀ ਕੰਮ ਕਰ
ਨਾ, ਬਾਕੀ ਮਾਨਪੁਰ ਬੰਦਾ ਇੰਨਾ ਨਹੀਂ ਮੈਨੂੰ, ਸਿੱਧੀ ਗੱਲ।
ਤਾਂ ਤੁਸੀਂ ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਮੈਂ ਤਾਂ ਜੀ ਸੁਖਬੀਰ ਸਿੰਘ ਬਾਦਲ ਨਾਲ।
ਸੁਖਬੀਰ ਸਿੰਘ ਬਾਦਲ ਨੇ ਕੀ ਕੰਮ ਕਰ ਦਿੱਤੇ ਜਿਹੜੇ ਲੋਕ?
ਆਹ ਵੇਖੋ ਜੀ, ਸਭ ਤੋਂ ਵਧੀਆ ਤੇ ਕੀਤਾ ਹੈ, ਨਾ ਮੇਰਾ ਕੋਈ ਕਰ ਸਕਦਾ ਸੀ ਤੇ ਨਾ ਹੀ ਇਹ ਤੋਂ ਹੁੰਦਾ ਸੀ। ਆਹ ਵੇਖ ਲਓ ਜੀ, ਜੋ ਪਾਣੀ ਦਾ ਨਿਕਾਸੀ ਦਾ ਸਾਰਾ ਸਭ ਸੁਖਬੀਰ ਸਿੰਘ ਬਾਦਲ ਵੇਲੇ ਖਾਲ ਬਣੇ ਆ। ਜੇ ਕਿਸੇ ਨੇ ਸਫਾਈ ਕਰਾ ਦਿੱਤੀ ਤੇ ਕੋਈ ਕਹਿ ਨਹੀਂ ਸਕਦੇ, ਪਰ ਬਣੇ ਸਾਰਾ ਕੁਝ। ਜੋ ਖਾਲ ਬਣਿਆ ਪਿੰਡ ਦਾ, ਜੋ ਨਿਕਾਸੀ ਬਣੀ ਆ, ਉਹ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਦੀ ਦੇਣ ਆ। ਮੇਰੇ ਬੂਹੇ ਅੱਗੇ ਦੂਜਾ ਲੱਗਾ ਹੋਇਆ, ਜਾ ਕੇ ਵੇਖ ਲਓ ਆਪਣਾ ਅਹ, ਨੀਂਹ ਪੱਥਰ ਵੀ ਕਿੰਨੇ ਬਣਾਈਆਂ ਖਾਲੀਆਂ, ਕਿੰਨੇ ਨਹੀਂ ਬਣਾਈਆਂ। ਜੇ ਕਿਸੇ ਨੇ ਮਗਰੋਂ ਸਾਫ਼ ਕਰਤੀਆਂ ਕਸੀਆਂ ਮਾਰ ਕੇ ਤਾਂ ਉਹਦਾ ਨਾਂ ਨਹੀਂ ਹੁੰਦਾ ਹੁੰਦਾ ਉਹਦੇ ਨਾਲ। ਇਹ ਸਾਰੀਆਂ ਸੁਖਬੀਰ ਸਿੰਘ ਬਾਦਲ ਦੀ ਦੇਣ ਆ, ਬਾਦਲ ਸਾਹਿਬ ਦੀ ਦੇਣ ਆ। ਬਾਦਲ ਸਾਹਿਬ ਬਹੁਤ ਵਧੀਆ ਲੀਡਰ ਸੀਗੇ। ਉਹਨਾਂ ਨੂੰ ਲੜਾਇਆ ਸੀ ਉਹਦੇ ਲੀਡਰਾਂ ਨੇ ਅੱਗੇ ਜਿਹੜੇ ਸੀ ਉਹਨਾਂ ਨੇ। ਸਾਡਾ ਬਾਦਲ ਸਾਹਿਬ ਨਾਲ ਕੋਈ ਗੁੱਸਾ ਨਹੀਂ ਸੀ, ਸਾਡਾ ਛੋਟੇ ਲੀਡਰਾਂ ਨਾਲ ਗੁੱਸਾ ਸੀ। ਅਸੀਂ ਆਮ ਆਦਮੀ ਪਾਰਟੀ ਨੂੰ ਉਦੋਂ ਵੋਟਾਂ ਪਾਈਆਂ, ਪਰ ਅਸੀਂ ਵਾਪਸ ਆਪਦੀ ਪਾਰਟੀ 'ਚ ਆ ਗਏ ਹਾਂ। ਸੁਖਬੀਰ ਸਿੰਘ ਬਾਦਲ ਨੂੰ ਹੀ ਵਾਪਸ ਵੋਟ ਪਾਵਾਂਗੇ।
ਬਾਪੂ ਜੀ, ਤੁਸੀਂ ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਆਪਾਂ ਸਰਕਾਰੀ ਬੰਦੇ।
ਤਾਂ ਬਾਪੂ ਜੀ, ਤੁਸੀਂ ਕਿਹੜੀ ਪਾਰਟੀ ਦੇਖਣਾ?
ਮੈਂ ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਨੇ ਕੀ ਕੰਮ ਕਰ ਦਿੱਤੇ?
ਬਹੁਤ ਸਾਰੇ ਕੰਮ ਕੀਤੇ ਜੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੈਨਸ਼ਨਾਂ ਸ਼ੁਰੂ ਕੀਤੀਆਂ ਗਰੀਬਾਂ ਦੀਆਂ, ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਵਾਟਰ ਬਾਕਸ ਸਾਡੇ ਵਾਟਰ ਬਾਦਲ ਸਾਹਿਬ ਨੇ ਬਣਾਏ, ਮਕਾਨ ਗਰੀਬਾਂ ਦੇ ਪਵਾਏ ਪਿੰਡਾਂ ਦੇ ਵਿੱਚ। ਗਿਣਤੀ ਕਰੋ, ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਬਾਰਾਂ ਮਕਾਨ ਬਣੇ ਆ, ਅਕਾਲੀ ਦਲ ਨੇ ਬਣਾਏ ਆ ਜੀ। ਹਰੇਕ ਕੰਮ ਕੀਤਾ ਜੀ। ਫਿਰ ਨਹੀਂ ਆ ਪਿੰਡ ਦੀਆਂ ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ। ਆਮ ਪਾਰਟੀ ਨੇ ਨਾ ਤਾਂ ਆਟਾ ਦਾਲ ਦਿੱਤਾ ਹੈ, ਪੰਜ ਦੋ ਸਾਲ ਹੋ ਗਏ ਕਣਕ ਹੀ ਬੰਦ ਕਰ ਲਈ। ਫਿਰ ਕੋਈ ਆ ਜਿਹੜੇ ਦੋ ਆਪਣੇ ਵਾਅਦੇ ਸੀ ਹਜ਼ਾਰ ਰੁਪਏ ਬੀਬੀਆਂ ਵਾਲੇ, ਉਹ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਜੀ।
ਪਰ ਉਹ ਤਾਂ ਕਹਿੰਦੇ ਇਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹ ਗਲੀਆਂ ਨਾਲੀਆਂ ਤੇ ਰਹਿ ਗਈਆਂ, ਇਹ ਹੁਣ ਗਾਂਹ ਵਧੀਆਂ ਹੀ ਨਹੀਂ।
ਇਹ ਕਿਹੜਾ ਜੀ ਵ- ਨਵਾਂ ਕੰਮ ਕੀਤਾ ਵਿਖਾਓ। ਇਹਨਾਂ ਨੇ ਕੀ ਕੀਤਾ ਦੱਸੋ?
ਕਹਿੰਦੇ ਸੀ ਕਹਿੰਦੇ ਅਸੀਂ ਐਸਐਸਐਫ ਲਿਆਤੀ, ਕਹਿੰਦੇ ਅਸੀਂ ਐਸਐਸਐਫ ਲਿਆਤੀ, ਸੜਕ ਸੁਰੱਖਿਆ ਫੋਰਸ ਲਿਆਤੀ।
ਇਹਨਾਂ ਦੇ ਕੰਮ ਗਣਾਓ, ਅਸੀਂ ਬਾਰਾਂ ਸਾਲ ਦੇ ਗਿਣਾ ਦੇਣ। ਕੁਛ ਨਹੀਂ ਲਿਆਂਦਾ ਜੀ ਸਾਡੇ ਵਾਸਤੇ। ਇੱਥੇ ਤਾਂ ਸਾਰੇ ਲੋਕ ਗਰੀਬਾਂ ਦੀ ਕਿਸੇ ਦੀ ਕੋਈ ਕੰਮ ਨਹੀਂ ਕੀਤਾ ਇੱਕ ਵੀ। ਜੇ ਕਿਸੇ ਦੇ ਬਿੱਲ ਕੀਤੇ ਆ ਤਾਂ ਜ਼ਿਮੀਂਦਾਰਾਂ ਦੇ ਮਾਫ ਕੀਤੇ ਆ, ਗਰੀਬਾਂ ਨੂੰ ਕੀ ਕੀਤਾ ਦੱਸੋ? ਇੱਕ ਵੀ ਗਰੀਬਾਂ ਦਾ ਕੰਮ ਕੀਤਾ ਹੋਵੇ ਸਰਦਾਰ ਖੁੱਡੀਆਂ ਸਾਹਿਬ ਨੇ ਜਾਂ ਅ- ਮਾਨ ਸਾਹਿਬ ਨੇ, ਤਾਂ ਗਿਣਾ ਕੇ ਦੱਸੋ।
ਕਹਿੰਦੇ ਅਸੀਂ ਮੁਹੱਲਾ ਕਲੀਨਿਕ ਖੋਲ ਦਿੱਤੇ, ਹੋਰ ਬਹੁਤ ਕੁਝ ਕਰ
ਉਹ ਤਾਂ ਜੀ ਪਹਿਲਾਂ ਵੀ ਹੈਗੀਆਂ ਸੀ, ਸਾਰੇ ਥਾਵਾਂ ਤੇ ਸੀ। ਉਹ ਤਾਂ ਜੇ ਸਾਡੇ ਲੋਕਾਂ ਦੀ ਕਮਜ਼ੋਰੀ ਸੀ, ਭੰਨ ਤੋੜ ਕਰਕੇ ਆਪਦੇ ਘਰ ਸਮਾਨ ਲਿਆਏ ਲੋਕ। ਪਹਿਲਾਂ ਵੀ ਬਣੇ ਸੀ, ਡਿਸਪੈਂਸਰੀਆਂ ਬਣੀਆਂ ਹੋਈਆਂ ਸੀ।
ਡਿਸਪੈਂਸਰੀਆਂ ਬਣੀਆਂ ਹੋਈਆਂ ਸੀ। ਬਾਈ, ਤੁਸੀਂ ਕਿਹੜੀ ਸਰਕਾਰ ਦੇਖਣਾ ਪਸੰਦ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਨੇ ਕੀ ਕੰਮ ਕੀਤਾ?
ਕੰਮ ਜੀ ਆ ਸਾਡਾ ਜੀ ਪੰਜਾਹ ਸਾਲਾਂ ਦਾ ਵਾਟਰ ਵਰਕਸ ਸੀ, ਇੱਥੇ ਸੱਪਾਂ ਦਾ ਹੱਕਾ ਘਰ ਬਣਿਆ ਪਿਆ ਸੀ। ਇਹ ਸਾਰਾ ਜੀ ਡੱਗੀਆਂ ਉੱਚੀਆਂ ਕਰਾਈਆਂ, ਗੰਦਾ ਪਾਣੀ ਪੈਂਦਾ ਸੀ, ਨਿਕਾਸੀ ਕੱਢੀ ਹੈ ਜੀ। ਪੰਜ ਸੱਤ ਸਾਡੇ ਬੱਚੇ ਵੀ ਫ੍ਰੀ ਲਾਏ ਆ ਜੀ, ਕੋਈ ਪੈਸਾ ਨਹੀਂ ਲਿਆ, ਨੌਕਰੀ ਤੇ ਲੱਗੇ ਆ ਜੀ। ਜੋ ਕੰਮ ਹੈ ਸਕੂਲ ਸਾਡਾ ਜਾ ਕੇ ਵੇਖੋ ਜੀ, ਬਹੁਤ ਸ਼ਾਨਦਾਰ ਸਕੂਲ ਬਣਾਤਾ ਜੀ ਖੁੱਡੀਆਂ ਸਾਹਿਬ ਨੇ ਜੀ। ਸਟੇਡੀਅਮ ਜਾ ਕੇ ਵੇਖੋ ਜੀ, ਕਿੱਡੀ ਸਫਾਈ ਹੈ ਜੀ ਸਾਡੀ। ਸਾਡਾ ਜੀ ਬਹੁਤ ਕੁਛ ਕੀਤਾ ਜੀ ਖੁੱਡੀਆਂ ਸਾਹਿਬ ਦੇ ਨਾਲ ਆ ਤੇ ਖੁੱਡੀਆਂ ਨਾਲ ਹੀ ਹੈ ਜੀ।
ਇਹ ਪਿੰਡ ਕਹਿੰਦੇ ਬਾਦਲਾਂ ਦੇ ਮੰਨੇ ਜਾਂਦੇ, ਮਿੰਨੀ ਰਾਜਧਾਨੀ ਕਹਿੰਦੇ।
ਉਹ ਜੀ ਵੱਡਿਆਂ ਬੰਦਿਆਂ ਦੇ ਮੰਨੇ ਜਾਂਦੇ ਸੀਗੇ ਜੀ, ਉਹੀ ਅੱਗੇ ਬਹਿੰਦੇ ਸੀ, ਉਹੀ ਆਪਦਾ ਲੈ ਜਾਂਦੇ ਸੀ ਸਾਰਾ ਕੁਛ, ਉਹੀ ਕਰਦੇ ਸੀ। ਸਾਨੂੰ ਕੁਛ ਆਮ ਬੰਦਿਆਂ ਨੂੰ ਕੁਛ ਨਹੀਂ ਮਿਲਦਾ ਸੀ।
ਬਾਪੂ, ਕਿਹੜੀ ਪਾਰਟੀ ਦੇਖਣਾ ਪਸੰਦ ਕਰੋ?
ਅਕਾਲੀ ਦਾ।
ਅਕਾਲੀ ਦਲ। ਅਕਾਲੀ ਦਲ ਨੇ ਕੀ ਕਰ?
ਉਹ ਜੋ ਕੋਈ ਦੱਸਦਾ ਉਹ ਹੀ ਕੁਝ ਕੀਤਾ ਉਹਨਾਂ ਨੇ।
ਪੈਨਸ਼ਨ ਆਉਂਦੀ ਸੀ ਤੁਹਾਨੂੰ?
ਉਦੋਂ ਆਉਂਦੀ ਸੀ, ਹੁਣ ਵੀ ਆਉਂਦੀ।
ਨਹੀਂ ਆਉਂਦੀ।
ਹਾਂ।
ਤਾਂ ਫਿਰ ਅ, ਵੱਖਰਾ ਕੀ ਕੀਤਾ?
ਵੱਖਰਾ ਯਾਰ, ਵੱਖਰਾ ਹੋਰ ਹੋਰ ਕੀ ਕਰਦੇ ਹੋ? ਸਾਰਾ ਕੁਝ ਜੋ ਵੀ ਕਰਦਾ, ਖਾਲ ਬਣਾਤੇ ਲੋਕਾਂ ਦੇ ਹੈਂ। ਇਹਨਾਂ ਨੇ ਕੀ ਕੀਤਾ? ਵਾਅਦਾ ਕਰਕੇ ਪੱਚੀ ਸੌ ਪੈਨਸ਼ਨ ਦਾ ਤੇ ਅਜੇ ਤੱਕ ਉਹ ਬੋਰਡ ਲਾ ਦਿੱਤੇ ਵੀ ਅਸੀਂ ਦੇ ਦਿੱਤੀ। ਕਿੱਥੇ ਦਿੱਤੀ ਦੱਸੋ ਪੰਜਾਬ 'ਚ?
ਪੱਚੀ ਸੌ ਪੈਨਸ਼ਨ ਕਿੱਥੇ ਦਿੱਤੀ ਹੈ? ਬਾਈ, ਤੁਸੀਂ ਕਿਹੜੀ ਪਾਰਟੀ ਦੇ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਇੱਕ ਤਾਂ ਇੱਕ ਰੁਝਾਨ ਸੀ, ਬਦਲਾਵ ਸੀਗਾ, ਪਰ ਉਹ ਕਹਿੰਦੇ ਜਿਹੜਾ ਸੀ ਝਾੜੂ ਸੀਗਾ, ਉਹ ਝਾੜੂ ਨੂੰ ਮਰੋੜ ਕੇ ਸਿੱਟਾਂਗੇ।
ਨਹੀਂ, ਝਾੜੂ ਨੇ ਕੰਮ ਬਹੁਤ ਕੀਤੇ ਜੀ। ਅਸੀਂ ਮੈਂ ਹੁਣ ਕਿਸਾਨ ਆ, ਸਾਡੇ ਹੁਣ ਪਾਣੀ ਵਾਧੂ ਹੈ ਜੀ, ਲਾਈਟ ਵਾਧੂ ਹੈ। ਸਿੰਚਾਈ ਚਾਹੀਦਾ ਸਾਨੂੰ ਜ਼ਿਮੀਂਦਾਰਾਂ ਨੂੰ ਤਾਂ ਇੱਕ ਤਾਂ ਮੇਨ ਤਾਂ ਬਾਕੀ ਹੁਣ ਚਾਹੀਦਾ ਵਧੀਆ ਪਾਣੀ।
ਕੀ ਲੱਗਦਾ ਗੁਰਮੀਤ ਸਿੰਘ ਖੁੱਡੀਆਂ ਜਿੱਤ ਪਾਉਣਗੇ?
ਹਾਂਜੀ, ਜਿੱਤ ਪਾਉਣਗੇ ਜੀ। ਹਾਂਜੀ ਹਾਂਜੀ ਇਸ ਵਾਰ ਵੀ ਸਾਡੇ ਮਤਲਬ ਐਮ ਐਲ ਏ ਟਾਈਮ ਵੀ ਵੋਟਾਂ ਵਧੀਆ ਸੀ ਲਵਾਰੇ ਚ ਜੀ ਅਕਾਲੀਆਂ ਨੂੰ।
ਤਾਂ ਬਾਪੂ, ਤੁਸੀਂ ਕਿਹੜੀ ਪਾਰਟੀ ਦੇਖਣਾ ਪਸੰਦ ਕਰੋ?
ਇਹ ਅਕਾਲੀਆਂ ਨੂੰ।
ਅਕਾਲੀਆਂ ਨੂੰ। ਅਕਾਲੀਆਂ ਨੇ ਕੀ ਕੀਤਾ ਬੀਬਾ ਹਰਸਿਮਰਤ ਕੌਰ ਆਉਂਦੇ?
ਸਾਰੇ ਕੰਮ ਹੀ ਅਕਾਲੀਆਂ ਕੀਤਾ ਹੈ। ਉਹ ਪੱਖੇ ਲਹਿਰੇ ਲੱਗੇ, ਉਹ ਅਕਾਲੀਆਂ ਲੱਗੇ, ਉਹ ਕਿੱਥੇ ਕੌਣ ਲਾ ਗਿਆ ਸੀ?
ਤੇ ਕਹਿੰਦੇ ਲਿਫਟ ਪੰਪਾਂ ਦੇ ਬਿੱਲ ਆਈ ਜਾਂਦੇ ਆ।
ਕਿਹੜੇ?
ਲਿਫਟ ਪੰਪਾਂ ਦੇ।
ਕੋਈ ਬਿੱਲ ਨਹੀਂ ਆਉਂਦਾ, ਕੋਈ ਬਿੱਲ ਨਹੀਂ ਆਉਂਦਾ ਲਿਫਟ ਪੰਪ ਦਾ। ਇਹ ਤਾਂ ਬ- ਨਜਾਇਜ਼ ਨਜਾਇਜ਼ ਕਰ ਰਿਹਾ ਜੀ, ਉਹਨਾਂ ਦੇ ਜੁੰਮੇ ਗੱਲਾਂ ਲਾ ਰਹੇ ਆ ਕੋਈ। ਅੱਜ ਸਾਡੇ ਪਿੰਡ 'ਚ ਇਹ ਜਿਹੀਆਂ ਗਲੀਆਂ ਕਿਸੇ ਸਰਕਾਰ ਨੇ ਜਾਂ ਕੋਈ ਕੋਈ ਬਣਾ ਹੀ ਨਹੀਂ ਸਕਦਾ ਜੇ ਜਿਹਾ ਸਾਡਾ ਪਿੰਡ ਬਣਾਇਆ।
ਇਹ ਕਿਹੜੀ ਸਰਕਾਰ ਨੇ ਬਣਾਇਆ?
ਬਾਦਲ ਸਰਕਾਰ ਨੇ, ਬਾਦਲ ਸਾਹਿਬ ਨੇ ਸਾਰਾ ਕੁਝ ਬਣਾਇਆ।
ਕੀ ਕਹਿੰਦੇ ਬਾਦਲ ਸਾਹਿਬ ਤਾਂ ਹੁਣ ਰਹੇ ਨਹੀਂ, ਤੇ ਹੁਣ ਤੁਸੀਂ ਅਹ, ਸੁਖਬੀਰ ਬਾਦਲ ਦੇ ਹਰਸਿਮਰਤ ਕੌਰ ਦੇ ਨਾਲ ਹੋ?
ਨਾਲ ਪੱਕੇ।
ਤੁਸੀਂ ਕਿਹੜੀ ਸਰਕਾਰ ਦੇਖਣਾ ਪਸੰਦ ਕਰੋਗੇ ਜੀ? ਤਾਂ ਲਗਾਤਾਰ ਜਿਹੜਾ ਲੋਕਾਂ ਦਾ ਰੁਝਾਨ ਹੈ, ਉਹ ਕਿਹਾ ਜਾ ਰਿਹਾ ਕਿ ਇੱਥੇ ਵਿਕਾਸ ਤਾਂ ਜ਼ਰੂਰ ਹੋਇਆ ਹੈ, ਪਰ ਜਿਹੜੇ ਅੱਧੇ ਕੁ ਜੇ ਉਹ ਇੱਥੇ ਗੱਲ ਕਰ ਲਈਏ ਤਾਂ ਗੁਰਮੀਤ ਸਿੰਘ ਖੁੱਡੀਆਂ ਦੇ ਸਮਰਥਨ ਵੀ ਨੇ, ਤਾਂ ਕਾਂਗਰਸ ਦੇ ਸਮਰਥਕ ਵੀ ਨੇ, ਤੇ ਜੇ ਗੱਲ ਕਰੀਏ ਤਾਂ ਅਕਾਲੀ ਦਲ ਦੇ ਸਮਰਥਕ ਵੀ ਇੱਥੇ ਬੈਠੇ ਹੋਏ ਨੇ। ਤਾਂ ਤਮਾਮ ਇਹਨਾਂ ਨਾਲ ਚਰਚਾ, ਜਿਹੜੀ ਖੁੱਲ੍ਹੀ ਚਰਚਾ ਹੈ, ਉਹ ਲਗਾਤਾਰ ਜਾਰੀ ਰਹੇਗੀ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਤੁਹਾਡੇ ਨਾਲ ਇਹ ਜਿਹੜੇ ਮੁਕਾਬਲੇ ਨੇ ਜਾਂ ਫਿਰ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਹੀ ਪਤਾ ਲੱਗਣਾ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।